ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੀਤੇ ਰੋਜ਼ 9 ਮਈ ਦਾ ਦਿਨ ਸੀ ਤੇ 9 ਮਈ ਦੇ ਦਿਨ ਜਿਹੜਾ ਪਿਛਲੇ ਸਾਲ ਇਹ ਹੋਇਆ ਸੀ ਕਿ ਪਾਕਿਸਤਾਨ ਦੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਪੂਰੇ ਖਿੱਤੇ ਦੀ ਜਿਹੜੀ ਆ ਰਾਜਨੀਤੀ ਕਿਸ ਤਰੀਕੇ ਨਾਲ ਤਬਦੀਲ ਹੋਈ ਜਾਂ ਖਾਸ ਕਰਕੇ ਪਾਕਿਸਤਾਨ ਦੀ ਕਿਸ ਤਰੀਕੇ ਨਾਲ ਤਬਦੀਲ ਹੋਈ, ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਹੈ, ਅਗਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇਸ ਸਾਰੇ ਮਸਲੇ ਬਾਰੇ ਤੁਹਾਡੀ ਕੀ ਪ੍ਰਤੀਕਿਰਿਆ, ਉਹਨੂੰ ਉਸ ਦੇ ਬਾਰੇ ਜ਼ਰੂਰ ਜਿਹੜਾ ਦੱਸਣਾ। ਸੋ ਪਹਿਲਾਂ ਜੇਕਰ ਆਪਾਂ ਥੋੜਾ ਜਿਹਾ ਕੰਟੈਕਸਟ ਸਮਝ ਲਈਏ, ਉਹ ਇਹ ਕਿ ਤੁਹਾਨੂੰ ਪਤਾ ਕਿ ਇਮਰਾਨ ਖਾਨ ਸਾਹਿਬ ਦੀ 2022 ਦੇ ਵਿੱਚ ਹਕੂਮਤ ਜਾਂਦੀ ਰਹਿੰਦੀ ਆ। 18 ਦੇ ਵਿੱਚ ਉਹਨਾਂ ਦੀ ਹਕੂਮਤ ਆਈ ਸੀਗੀ ਤੇ 3, 3.5 ਸਾਲ ਉੱਥੇ ਚੱਲਦੇ ਆ, ਇੰਨਾ ਕੁ ਚਿਰ ਹੀ ਚੱਲਦਾ ਹੁੰਦਾ ਵੈਸੇ ਪਾਕਿਸਤਾਨ ਦੇ ਵਿੱਚ ਜਿਹੜੇ ਜਮਹੂਰੀ ਪ੍ਰਧਾਨ ਮੰਤਰੀ ਹੁੰਦੇ ਆ। ਸੋ ਉਹਨਾਂ ਦੀ ਜਿਹੜੀ ਹਕੂਮਤ ਨੂੰ ਟੋਪਲ ਕਰ ਦਿੱਤਾ ਜਾਂਦਾ ਤੇ ਜਿਹੜਾ shehbaz sharif ਸਾਹਿਬ ਪਲੱਸ ਹਕੂਮਤ ਆ ਜਾਂਦੀ ਆ, PDM ਜਿਹੜੀਆਂ ਜਾਂ ਉੱਥੇ ਦੀਆਂ ਪਾਰਟੀਆਂ ਜਿਹੜੀਆਂ ਬਾਕੀ ਰਲ ਕੇ ਹਕੂਮਤ ਬਣਾ ਲੈਂਦੀਆਂ। ਵੈਸੇ ਉਹ ਇਸੇ ਤਰੀਕੇ ਦੀ ਹਕੂਮਤ ਸੀ ਕਿ ਕੱਲ੍ਹ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਜਾਵੇ ਤਾਂ ਇਹਨੂੰ ਗਿਰਾਉਣ ਦੇ ਲਈ BJP ਤੇ ਕਾਂਗਰਸ ਦੋਨੇ ਇਕੱਠੀਆਂ ਹੋ ਜਾਣ। ਇਸੇ ਤਰੀਕੇ ਦਾ ਕੰਮ ਸੀ, ਕਿਉਂਕਿ ਪਹਿਲਾਂ PPP ਤੇ ਜਿਹੜੀ ਆ PMLN ਇੱਕ ਦੂਸਰੇ ਦੀਆਂ ਘੋਰ ਵਿਰੋਧੀ ਮੰਨੀਆਂ ਜਾਂਦੀਆਂ ਸੀ, ਕੱਟੜ ਵਿਰੋਧੀ। ਸੋ ਖੈਰ ਇਹਨਾਂ ਨੇ ਇਮਰਾਨ ਖਾਨ ਸਾਹਿਬ ਦੀ ਹਕੂਮਤ ਗਿਰਾ ਦਿੱਤੀ ਤੇ ਇਹਨਾਂ ਦੀ ਹਕੂਮਤ ਆ ਗਈ ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਇਹਦੇ ਵਿੱਚ ਫੌਜ ਦਾ ਕੋਈ ਲੈਣਾ ਦੇਣਾ ਨਹੀਂ ਸੀ, ਪਰ ਸਾਰਿਆਂ ਨੂੰ ਪਤਾ ਕਿ ਐਸਟੈਬਲਿਸ਼ਮੈਂਟ ਦੇ ਕਹੇ ਤੋਂ ਬਿਨਾਂ ਉੱਥੇ ਪੱਤਾ ਨਹੀਂ ਹਿਲਦਾ ਤੇ ਉਹ ਹਕੂਮਤ ਨੂੰ ਚੱਲਦਾ ਕਰਨ ਦੇ ਵਿੱਚ ਵੀ ਐਸਟੈਬਲਿਸ਼ਮੈਂਟ ਦਾ ਰੋਲ ਬੜਾ ਸਪਸ਼ਟ ਸੀਗਾ, ਉਹ ਸਾਰਿਆਂ ਨੂੰ ਨਜ਼ਰ ਆ ਹੀ ਰਿਹਾ ਸੀਗਾ। ਹਾਲਾਂਕਿ ਐਸਟੈਬਲਿਸ਼ਮੈਂਟ ਦੇ ਵੱਲੋਂ ਹਮੇਸ਼ਾ ਇਹਨਾਂ ਗੱਲਾਂ ਤੋਂ ਨਕਾਰਿਆ ਜਾਂਦਾ ਉਹਨਾਂ ਦੇ ਵੱਲੋਂ। ਸੋ ਖੈਰ ਉਸ ਤੋਂ ਬਾਅਦ ਇਮਰਾਨ ਖਾਨ ਸਾਹਿਬ ਲਗਾਤਾਰ ਜਿਹੜੀ ਆਪਣੀ ਤਹਿਰੀਕ ਦੀ ਸ਼ੁਰੂਆਤ ਕਰਦੇ ਨੇ। ਖਾਸ ਕਰਕੇ ਇਹ ਹੁੰਦਾ ਕਿ ਉਹਨਾਂ ਦੇ ਹੱਕ ਦੇ ਵਿੱਚ ਬਹੁਤ ਸਾਰੇ ਲੋਕ ਜਦੋਂ ਉਹਨਾਂ ਨੂੰ ਹਕੂਮਤ, ਜਦੋਂ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਹਟਦੇ ਨੇ, ਉਹਨਾਂ ਦੇ ਹੱਕ ਦੇ ਵਿੱਚ ਬਹੁਤ ਸਾਰੇ ਲੋਕ ਜਿਹੜਾ ਨਿਕਲ ਕੇ ਸੜਕਾਂ ਤੇ ਆਉਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਵੀ ਲੱਗਦਾ ਕਿ ਮੇਰੇ ਹੱਕ ਦੇ ਵਿੱਚ ਬਹੁਤ ਲੋਕ ਨੇ। ਉਹ ਤਹਿਰੀਕ ਦੀ ਸ਼ੁਰੂਆਤ ਕਰਦੇ ਨੇ, ਲਗਾਤਾਰ ਉਹਨਾਂ ਦੇ ਵੱਲੋਂ ਵੱਡੇ ਵੱਡੇ ਜਲਸੇ ਕੀਤੇ ਜਾਂਦੇ ਨੇ, ਕਹਿ ਲਓ ਕਿ ਸੜਕ ਪੂਰੀ ਗਰਮ ਕਰ ਦਿੱਤੀ ਜਾਂਦੀ ਆ। ਤੇ ਉਧਰੋਂ ਜਿਹੜੀ ਉਹਨਾਂ ਨੂੰ ਹਟਾ ਕੇ ਹਕੂਮਤ ਬਣਾਈ ਗਈ ਸੀ, ਉਹਦੀ ਕਾਰਗੁਜ਼ਾਰੀ ਇੰਨੀ ਕੁ ਮਾੜੀ ਰਹੀ, ਆਰਥਿਕ ਪੱਧਰ ਤੇ ਡਾਲਰ ਡਬਲ ਹੋ ਗਿਆ, ਪੈਟਰੋਲ ਡੀਜ਼ਲ ਦੀਆਂ ਕੀਮਤਾਂ ਉਹਨਾਂ ਤੋਂ ਨਹੀਂ ਸਾਂਭ ਹੋਈਆਂ, ਜਿਹੜੇ ਹਾਲਾਤ ਦਿਨ ਬ ਦਿਨ ਬਦ ਤੋਂ ਬਦਤਰ ਹੁੰਦੇ ਗਏ। ਉਧਰੋਂ ਇਮਰਾਨ ਖਾਨ ਸਾਹਿਬ ਨੇ ਜਿਹੜਾ ਆਪਣੇ ਪ੍ਰੋਟੈਸਟ ਹੋਰ ਵੱਡੇ ਕਰਤੇ, ਉਹਨਾਂ ਦੇ ਜਲਸੇ ਲਗਾਤਾਰ ਵੱਡੇ ਹੁੰਦੇ ਰਹੇ। ਸੋ ਐਂਡ ਆਫ the ਡੇ ਕੀ ਹੁੰਦਾ ਕਿ ਉਧਰੋਂ ਐਸਟੈਬਲਿਸ਼ਮੈਂਟ ਨੇ ਕਿਤੇ ਨਾ ਕਿਤੇ ਇਹ ਸੋਚ ਲਿਆ ਸੀ ਕਿ ਅਸੀਂ ਇਮਰਾਨ ਖਾਨ ਨੂੰ ਦੁਬਾਰਾ ਨਹੀਂ ਆਉਣ ਦੇਣਾ। ਉਹ ਆਰਮੀ ਚੀਫ ਦੀ ਵੀ ਚੇਂਜਸ ਹੋ ਜਾਂਦੇ, ਆਰਮੀ ਚੀਫ ਉੱਥੇ ਆਸਿਮ ਮੁਨੀਰ ਆ ਜਾਂਦੇ। ਆਸਿਮ ਮੁਨੀਰ ਸਾਹਿਬ ਦੇ ਨਾਲ ਜਿਹੜਾ ਇਮਰਾਨ ਖਾਨ ਸਾਹਿਬ ਦੀ ਪਹਿਲਾਂ ਹੀ 751 ਸੀ, ਉਹ ਵੀ ਆਪਾਂ ਆਲਰੇਡੀ ਇੱਕ ਵੀਲੌਗ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ, ਕਿਉਂਕਿ ਜਦੋਂ ਪਹਿਲਾਂ ਆਸਿਮ ਮੁਨੀਰ ਸਾਹਿਬ ISI chief ਸੀਗੇ ਤਾਂ ਖਾਨ ਸਾਹਿਬ ਨੇ ਉਹਨਾਂ ਨੂੰ ਉਹ ਇਸ ਅਹੁਦੇ ਤੋਂ ਲਾਂਭੇ ਕਰਕੇ ਉੱਥੇ ਫੈਜ਼ ਹਮੀਦ ਸਾਹਿਬ ਨੂੰ ਲੈ ਆਂਦਾ ਸੀ। ਸੋ ਕਿਤੇ ਨਾ ਕਿਤੇ ਇਹਨਾਂ ਦੀ ਇੱਕ ਕਲੈਸ਼ ਸੀਗਾ ਪਰਸਨੈਲਿਟੀਜ਼ ਦੇ ਵਿੱਚ ਤੇ ਆਸਿਮ ਮੁਨੀਰ ਦੇ ਆਉਣ ਤੋਂ ਬਾਅਦ ਇਹਨਾਂ ਤੇ PTI ਤੇ ਹੋਰ ਜਿਹੜਾ ਸਖਤੀ ਹੁੰਦੀ ਆ ਤੇ ਤੁਹਾਨੂੰ ਪਤਾ ਇਮਰਾਨ ਖਾਨ ਸਾਹਿਬ ਦੇ ਉੱਤੇ ਇੱਕ ਅਟੈਕ ਵੀ ਹੁੰਦਾ। ਜਦੋਂ ਅਟੈਕ ਤੋਂ ਬਾਅਦ ਉਹ ਪਹਿਲੀ ਵਾਰ ਜਨਤਾ ਦੇ ਰੂਬਰੂ ਆਵਾਮ ਦੇ ਹੁੰਦੇ ਨੇ ਤਾਂ ਉਹ ਕਹਿੰਦੇ ਨੇ ਸੀ ਕਿ ਅਸੀਂ ਆਪਣੀਆਂ ਜਿਹੜੀਆਂ ਅਸੈਂਬਲੀਜ਼ ਆ ਉਹਨੂੰ ਡਿਸੋਲਵ ਕਰ ਰਹੇ ਹਾਂ। ਪੰਜਾਬ ਤੇ KP ਦੇ ਵਿੱਚ ਉਹਨਾਂ ਦੀ ਹਕੂਮਤ ਸੀ। ਸੋ ਖੈਰ ਉੱਥੋਂ ਉਹ ਜਦੋਂ ਆਪਣੀਆਂ ਅਸੈਂਬਲੀ ਡਿਸੋਲਵ ਕਰਦੇ ਨੇ, ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਇੱਥੇ ਚੋਣਾਂ ਹੁਣ ਕਰਾਉਣੀਆਂ ਪੈਣਗੀਆਂ ਐਸਟੈਬਲਿਸ਼ਮੈਂਟ ਨੂੰ, ਕਿਉਂਕਿ ਆਈਨ ਇਹ ਕਹਿੰਦਾ, ਕਨਸਟੀਟਿਊਸ਼ਨ ਇਹ ਕਹਿੰਦਾ, ਪਰ ਜੇਕਰ ਕਿਸੇ ਨੇ ਕਨਸਟੀਟਿਊਸ਼ਨ ਮੰਨਣਾ ਹੀ ਨਾ ਹੋਵੇ ਤਾਂ ਫਿਰ ਉੱਥੇ ਕੀ ਕੀਤਾ ਜਾ ਸਕਦਾ? ਸੋ ਜਿਹੜਾ ਇਹਨਾਂ ਦੇ ਵੱਲੋਂ ਆਪਣਾ ਲਗਾਤਾਰ ਪ੍ਰੋਟੈਸਟ ਕੀਤੇ ਜਾਂਦੇ ਰਹੇ। ਖਾਨ ਸਾਹਿਬ ਦੇ ਹੱਕ ਦੇ ਵਿੱਚ ਬਹੁਤ ਵੱਡੀ ਲਹਿਰ ਸੀ, ਲੋਕਾਂ ਨੇ ਉਹਨਾਂ ਦੇ ਘਰ ਦੇ ਬਾਹਰ ਆ ਕੇ ਡੇਰੇ ਲਾ ਲਏ। ਉਹਨਾਂ ਦਾ ਇਹ ਕਹਿਣਾ ਸੀ ਕਿ ਇਮਰਾਨ ਖਾਨ ਸਾਹਿਬ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਜ਼ਹਿਰ ਦਿੱਤਾ ਜਾਣਾ, ਉਹਨਾਂ ਨੂੰ ਮਾਰ ਦਿੱਤਾ ਜਾਣਾ, ਇਸ ਕਰਕੇ ਅਸੀਂ ਇਮਰਾਨ ਖਾਨ ਸਾਹਿਬ ਨੂੰ ਕਿਸੇ ਵੀ ਮੁਕੱਦਮੇ 'ਚ ਗ੍ਰਿਫਤਾਰ ਨਹੀਂ ਹੋਣ ਦੇਣਾ। ਉਹਨਾਂ ਦੇ ਉੱਤੇ ਉਸ ਸਮੇਂ 100 150 ਤੋਂ ਜ਼ਿਆਦਾ ਮੁਕੱਦਮੇ ਸੀ, ਹੁਣ ਤੱਕ ਕਈਆਂ 'ਚ ਉਹਨਾਂ ਨੂੰ ਸਜ਼ਾ ਵੀ ਹੋ ਗਈ। ਖੈਰ, ਸੋ ਇਹ ਚੱਲਦਾ ਰਿਹਾ ਕੁਝ ਸਮਾਂ, ਪਰ ਬਾਅਦ ਵਿੱਚ ਕੀ ਹੁੰਦਾ ਕਿ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਇਮਰਾਨ ਖਾਨ ਸਾਹਿਬ ਦੀ। ਉਹਦੇ ਵਿਜ਼ੂਅਲਸ ਇਸ ਤਰੀਕੇ ਨਾਲ ਜਾਂ ਤਾਂ ਉਹ ਪਲਾਨ ਕੀਤੇ ਗਏ ਜਾਂ ਜਿੱਦਾਂ ਵੀ ਉਹ ਆਏ, ਜਿੱਦਾਂ ਉਹਨਾਂ ਨੂੰ ਧੱਕਾ ਮੁੱਕੀ ਕਰਕੇ ਵੈਨ ਦੇ ਵਿੱਚ ਲਿਜਾਇਆ ਗਿਆ। ਆਬਵੀਅਸਲੀ ਉੱਥੇ ਦੀ ਆਵਾਮ ਨੇ ਇਹਦਾ ਰਿਐਕਟ ਕਰਨਾ ਸੀ। ਆਲਰੇਡੀ ਉਹਨਾਂ ਤੇ ਇੱਕ ਹਮਲਾ ਹੋ ਚੁੱਕਾ ਸੀ ਤੇ ਉਹ ਮਕਬੂਲ ਕਿੰਨੇ ਨੇ ਉਹ ਤਾਂ ਆਪਾਂ ਨੂੰ ਬਾਅਦ ਵਿੱਚ 8 ਫੈਬਰੂਅਰੀ ਨੂੰ ਜਦੋਂ ਚੋਣਾਂ ਹੋਈਆਂ ਉਦੋਂ ਵੀ ਪਤਾ ਲੱਗ ਗਿਆ। ਸੋ ਉਸ ਤੋਂ 9 ਮਈ ਨੂੰ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਪੂਰੇ ਮੁਲਕ ਦੇ ਵਿੱਚ ਦੰਗਾ ਫਸਾਦ ਹੁੰਦਾ। ਬਹੁਤ ਸਾਰੀਆਂ ਜਿਹੜੀਆਂ ਮਿਲਟਰੀ ਇੰਸਟਾਲੇਸ਼ਨਸ ਆ ਉਹਨਾਂ ਤੇ ਅਟੈਕ ਕੀਤਾ ਜਾਂਦਾ। GHQ ਜਿਹੜਾ ਮਿਲਟਰੀ ਦਾ ਮੇਨ ਹੈੱਡਕੁਆਟਰ ਆ ਉਹਦੇ ਉੱਤੇ ਦੱਸਦੇ ਆ ਕਿ ਬਹੁਤ ਸਾਰੇ ਲੋਕ ਉੱਥੇ ਪਹੁੰਚ ਜਾਂਦੇ ਆ, ਜਾਂ ਹੋਰ ਕਈ ਜਿਨਾਹ ਹਾਊਸ ਆ ਲਾਹੌਰ ਦੇ ਵਿੱਚ, ਉੱਥੇ ਇਸ ਤਰੀਕੇ ਦੀਆਂ ਜਗ੍ਹਾਵਾਂ ਤੇ ਅਟੈਕ ਹੁੰਦਾ ਜਿਹੜੀਆਂ ਮਿਲਟਰੀ ਦੇ ਨਾਲ ਸੰਬੰਧਿਤ ਸੀਗੀਆਂ। ਤੇ ਇਹਦੇ ਵਿੱਚ ਹੁਣ ਦੋ ਨੈਰੇਟਿਵ ਆ, ਇਹਦੇ ਤੇ ਆਪਾਂ ਗੱਲ ਕਰਦੇ ਆ। ਪਰ ਖੈਰ, ਇਸ ਅਟੈਕ ਤੋਂ ਬਾਅਦ ਇੱਕ ਦੋ ਦਿਨਾਂ ਬਾਅਦ ਜਿਹੜਾ ਖਾਨ ਸਾਹਿਬ ਨੂੰ ਜਿਹੜਾ ਜ਼ਮਾਨਤ ਮਿਲਦੀ ਹੈ ਤੇ ਉਸ ਤੋਂ ਬਾਅਦ ਉਹ ਆਉਂਦੇ ਨੇ ਜਾਂ ਉਹਨਾਂ ਨੂੰ ਰਿਹਾ ਕੀਤਾ ਜਾਂਦਾ ਕੁਝ ਸਮੇਂ ਦੇ ਲਈ ਜਿਹੜਾ ਉਹ ਆਉਂਦੇ ਨੇ। ਪਰ 9 ਮਈ ਤੋਂ ਬਾਅਦ ਇੱਕ ਐਸਾ ਨੈਰੇਟਿਵ ਖੜਾ ਕਰ ਦਿੱਤਾ ਜਾਂਦਾ ਕਿ ਦੇਖੋ ਇਹ ਤਾਂ ਦਹਿਸ਼ਤਗਰਦ ਵਾਲਾ ਇਹਨਾਂ ਨੇ ਕੰਮ ਕੀਤਾ, ਇਹਨਾਂ ਨੇ ਆਪਣੀ ਮੁਲਕ ਦੀ ਫੌਜ ਦੇ ਉੱਤੇ ਹਮਲਾ ਕੀਤਾ। ਕਈ ਲੋਕਾਂ ਨੂੰ ਲੱਗਾ ਵੀ ਬਿਲਕੁਲ ਇਹ ਗਲਤ ਗੱਲ ਸੀਗੀ ਪਹਿਲਾਂ, ਕਿਉਂਕਿ ਇਮਰਾਨ ਖਾਨ ਸਾਹਿਬ ਦੇ ਵੱਲੋਂ ਬੜੇ ਸਖਤੀ ਵਾਲੇ ਬਿਆਨ ਆਉਂਦੇ ਰਹੇ ਪਹਿਲਾਂ ਫੌਜ ਦੇ ਜਿਹੜੀ ਟੌਪ ਦੀ ਲੀਡਰਸ਼ਿਪ ਹੈ ਉਹਨਾਂ ਦੇ ਖਿਲਾਫ, ਤੇ ਲੋਕਾਂ ਨੂੰ ਵੀ ਲੱਗਾ ਕਿ ਇਹਨਾਂ ਦੇ ਭੜਕਾਹਟ ਦੇ ਕਰਕੇ ਇਹ ਸਾਰਾ ਕੁਝ ਹੋਇਆ। ਸੋ ਖੈਰ, ਉਸ ਤੋਂ ਬਾਅਦ ਕਹਿ ਲਓ ਕਿ ਜਿਸ ਇਮਰਾਨ ਖਾਨ ਸਾਹਿਬ ਦੇ ਘਰ ਦੇ ਮੂਹਰੇ ਇੱਕ ਪਿੰਡ ਵਸ ਗਿਆ ਸੀ ਕਿ ਉਹਨੂੰ ਪਾਰ ਕਰਕੇ ਪੁਲਿਸ ਨੂੰ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਨਾ ਪੈਣਾ ਸੀ, ਉੱਥੇ ਕੋਈ ਨਹੀਂ ਰਿਹਾ, ਸਭ ਖਾਲੀ ਹੋ ਗਿਆ। ਬੇਸ਼ੱਕ ਜਾ ਕੇ ਦੋ ਪੁਲਿਸ ਵਾਲੇ ਖਾਨ ਸਾਹਿਬ ਨੂੰ ਗ੍ਰਿਫਤਾਰ ਕਰ ਲੈਂਦੇ, ਇਦਾਂ ਦੀ ਸਿਚੁਏਸ਼ਨ ਬਣ ਗਈ ਸੀ। ਉਹਨਾਂ ਦੇ ਪਾਰਟੀ ਦੇ ਲੀਡਰਾਂ ਨੇ ਧੜਾ ਧੜ ਜਿਹੜੀਆਂ ਪ੍ਰੈਸ ਕਾਨਫਰੰਸਾਂ ਕਰਨੀਆਂ ਸ਼ੁਰੂ ਕਰਤੀਆਂ ਕਿ ਮੈਂ ਵੀ ਸਿਆਸਤ ਛੱਡ ਰਿਹਾ, ਮੈਂ ਵੀ ਖਾਨ ਸਾਹਿਬ ਨੂੰ ਛੱਡ ਰਿਹਾ, ਮੈਂ ਵੀ PTI ਛੱਡ ਰਿਹਾ, ਮੈਂ ਵੀ ਸਿਆਸਤ ਛੱਡ ਰਿਹਾ। ਵੱਡੇ ਵੱਡੇ ਉਹਨਾਂ ਦੀ ਟੌਪ ਦੀ ਜਿਹੜੀ ਕੋਰ ਲੀਡਰਸ਼ਿਪ ਸੀ, ਚਾਰ ਪੰਜ ਜਿਹੜੇ ਉਹ ਮੇਨ ਨਾਮ ਸੀ, ਸਾਰੇ ਉਹਨਾਂ ਦੇ ਵਿੱਚੋਂ ਜਾਂਦੇ ਰਹੇ ਇੱਕ ਦੋ ਨੂੰ ਛੱਡ ਕੇ। ਸੋ ਦੁਬਾਰਾ ਖਾਨ ਸਾਹਿਬ ਦੀ ਗ੍ਰਿਫਤਾਰੀ ਹੋ ਜਾਂਦੀ ਹੈ ਤੇ ਉਹ ਉਦੋਂ ਦੇ ਹੁਣ ਤੇ ਉਹ ਜੇਲ੍ਹ ਦੇ ਵਿੱਚ ਬੰਦ ਨੇ। ਸੋ ਇਹਨੂੰ ਲੈ ਕੇ ਹੁਣ ਇੱਥੇ PTI ਦਾ ਜਿਹੜਾ ਨੈਰੇਟਿਵ ਹੈ ਉਹਨਾਂ ਦਾ ਇਹ ਹੈ ਕਿ ਫਾਲਸ ਫਲੈਗ ਆਪਰੇਸ਼ਨ ਸੀ। ਅੱਜ ਵੀ ਉਹਨਾਂ ਨੇ ਫਾਲਸ ਫਲੈਗ ਆਪਰੇਸ਼ਨ ਦੇ ਨਾਮ ਤੇ 9 ਮਈ ਵਾਲੇ ਦਿਨ ਜਿਹੜਾ ਸਾਲ ਬਾਅਦ ਰੈਲੀਆਂ ਕੀਤੀਆਂ ਕਿ ਫਾਲਸ ਫਲੈਗ ਆਪਰੇਸ਼ਨ ਕਰਕੇ PTI ਦੇ ਉੱਤੇ ਜਿਹੜਾ ਤਸ਼ੱਦਦ ਕੀਤਾ ਗਿਆ, PTI ਦੇ ਉੱਤੇ ਕਹਿ ਲਓ ਕਿ ਡੰਡਾ ਚਾੜਿਆ ਗਿਆ, ਇਹ ਇਸ ਗੱਲ ਨੂੰ ਬੁਨਿਆਦ ਬਣਾ ਕੇ ਇਹ ਤਾਂ ਮਿਲਟਰੀ ਦੇ ਉੱਤੇ ਅਟੈਕ ਕਰਦੇ ਨੇ, ਤਾਂ ਦਹਿਸ਼ਤਗਰਦ ਜਮਾਤ ਹੈ। ਜਦ ਕਿ ਦੂਸਰੇ ਪਾਸੇ ਐਸਟੈਬਲਿਸ਼ਮੈਂਟ ਦਾ ਇਹ ਕਹਿਣਾ ਕਿ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਵੀਡੀਓਜ਼ ਮੌਜੂਦ ਨੇ ਜਿੱਥੇ ਇਹਨਾਂ ਦੇ ਲੀਡਰਾਂ ਦੇ ਵੱਲੋਂ ਇਸ ਤਰੀਕੇ ਦੇ ਬਿਆਨ ਦਿੱਤੇ ਗਏ।
ਕਿ ਜਿਹੜੇ ਇਹਨਾਂ ਦੇ ਲੀਡਰ ਉੱਥੇ ਗਏ ਜਾਂ ਲੋਕਾਂ ਦੇ ਵੱਲੋਂ ਉੱਥੇ ਜਾ ਕੇ ਦੰਗਾ ਫਸਾਦ ਕੀਤਾ ਗਿਆ। ਸੋ ਹੁਣ ਇਹ ਜਿਹੜਾ ਉਹ ਐਸਟੈਬਲਿਸ਼ਮੈਂਟ ਦੇ ਵੱਲੋਂ ਤਾਂ ਕੱਲ੍ਹ ਪਰਸੋਂ ਵੀ ਉਹਨਾਂ ਦੇ ਜਿਹੜੇ ਇੱਕ ਬੁਲਾਰੇ ਨੇ ਕਿਹਾ ਕਿ ਕੋਈ ਕਿਸੇ ਨੂੰ ਕੋਈ ਜਿਹੜੀ ਆ ਅਸੀਂ ਛੱਡਣਾ ਨਹੀਂ, ਹਰੇਕ ਨੂੰ 9 ਮਈ ਦੀ ਸਜ਼ਾ ਦਿੱਤੀ ਜਾਵੇਗੀ। ਇਹ ਜਿਹੜਾ ਸਟੇਟ ਦੇ ਉੱਤੇ ਅਟੈਕ ਸੀਗਾ ਤੇ ਜਿਹੜੇ ਇਸ ਤਰੀਕੇ ਦੇ ਫਸਾਦੀ ਗਰੁੱਪ ਦੇ ਜਿਹੜੇ ਲੋਕ ਨੇ ਜਾਂ ਜਿਹੜੇ ਲੀਡਰ ਨੇ, ਉਹਨਾਂ ਨੂੰ ਬਾਜ਼ ਆਉਣਾ ਚਾਹੀਦਾ ਜਾਂ ਉਹਨਾਂ ਨੂੰ ਮੁਆਫੀ ਮੰਗਣੀ ਚਾਹੀਦੀ ਆ। ਜਦ ਕਿ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਪੀਟੀਆਈ ਦਾ ਇਹ ਕਹਿਣਾ ਕਿ ਇਹ ਫਾਲਸ ਫਲੈਗ ਸੀ, ਜਾਂ ਪੀਟੀਆਈ ਦਾ ਇਹ ਕਹਿਣਾ ਕਿ ਚਲੋ ਐਟਲੀਸਟ ਜੇਕਰ ਇਹ ਤੁਸੀਂ ਕਹਿੰਦੇ ਵੀ ਜਿਹਨੇ ਵੀ ਕੀਤਾ ਉਹਨੂੰ ਸਜ਼ਾ ਦਿਓ। ਹੁਣ ਇੱਥੇ ਬਾਰ-ਬਾਰ ਇਹ ਜਿਹੜੀ ਆ ਪੀਟੀਆਈ ਦੇ ਮੁਖਾਲਫ ਜਮਾਤਾਂ ਆ, ਉਹਨਾਂ ਦੇ ਵੱਲੋਂ ਵੀ ਇਹ ਨੈਰੇਟਿਵ ਸੈੱਟ ਕੀਤਾ ਜਾਂਦਾ ਜਾਂ ਕਿਹਾ ਜਾਂਦਾ ਕਿ ਜੀ ਦੇਖੋ, ਕੈਪੀਟਲ ਹਿੱਲ ਹੋਇਆ ਅਮਰੀਕਾ ਦੇ ਵਿੱਚ, ਉੱਥੇ ਦੇ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੇ ਇਹ ਕੀਤਾ ਸੀ ਉਹਨਾਂ ਨੂੰ ਸਜ਼ਾ ਦਿੱਤੀ ਗਈ। ਇਹ ਬਿਲਕੁਲ ਗੱਲ ਸਹੀ ਹੈ ਕਿ ਕੈਪੀਟਲ ਹਿੱਲ ਜਿਹਨਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਦਿੱਤੀ ਗਈ, ਪਰ ਇਦਾਂ ਤਾਂ ਨਹੀਂ ਹੋਇਆ ਕਿ ਕੈਪੀਟਲ ਹਿੱਲ ਕਰਨ ਵਾਲੇ ਜੇਕਰ ਡੋਨਲਡ ਟਰੰਪ ਦੇ ਨਾਲ ਸੰਬੰਧਿਤ ਸੀਗਾ ਤੇ ਉੱਥੇ ਦੀ ਰਜੀਮ ਨੇ ਉਹਨਾਂ ਨੂੰ ਫੜਿਆ ਤੇ ਉਹਨਾਂ ਤੋਂ ਪ੍ਰੈਸ ਕਾਨਫਰੰਸ ਕਰਾਈ ਕਿ ਹਾਂ ਭਾਈ, ਮੈਂ ਟਰੰਪ ਨੂੰ ਛੱਡ ਕੇ ਮੈਂ ਬਾਈਡਨ ਦੀ ਪਾਰਟੀ ਦੇ ਵਿੱਚ ਆ ਗਿਆ, ਤੇ ਉਸ ਤੋਂ ਬਾਅਦ ਉਹਨੂੰ ਘਰ ਨੂੰ ਭੇਜਤਾ ਕਿ ਤੂੰ ਜਾ, ਤੈਨੂੰ ਕੋਈ ਸਜ਼ਾ ਨਹੀਂ, ਤੇਰੇ ਤੇ ਕੋਈ ਮੁਕੱਦਮਾ ਦਰਜ ਨਹੀਂ, ਤੂੰ ਟਰੰਪ ਨੂੰ ਛੱਡ ਕੇ ਬਾਈਡਨ ਵਾਲੇ ਪਾਸੇ ਆ ਗਿਆ। ਹੁਣ ਇੱਥੇ ਤਾਂ ਇਹ ਹੋਇਆ, ਆਪਾਂ ਨਰਿੰਦਰ ਮੋਦੀ ਸਾਹਿਬ ਦੇ ਕੇਸ ਦੇ ਵਿੱਚ ਜਿਹੜਾ, ਕਿਉਂਕਿ ਉਹ ਫਵਾਦ ਚੌਧਰੀ ਸਾਹਿਬ ਦੇ ਬਿਆਨ ਨੂੰ ਬੜਾ ਬੁਨਿਆਦ ਬਣਾਇਆ ਗਿਆ। ਫਵਾਦ ਚੌਧਰੀ ਸਾਹਿਬ ਇਮਰਾਨ ਖਾਨ ਸਾਹਿਬ ਦੇ ਜਿਹੜੇ ਟੌਪ ਦੇ 3-4 ਆਗੂ ਸੀ ਉਹਨਾਂ ਦੇ ਵਿੱਚੋਂ ਇੱਕ ਸੀਗੇ, ਤੇ ਉਹ ਕਿੱਦਾਂ ਉਹਨਾਂ ਦੀ ਵੀਡੀਓ ਆਈ, ਵਿਚਾਰੇ ਉਹ ਦੌੜੇ ਜਾਂਦੇ ਨੇ, ਕਿੱਦਾਂ ਉਹਨਾਂ ਨੇ ਕਿਹਾ ਜੀ ਮੈਂ ਸਿਆਸਤ ਛੱਡ ਰਿਹਾ। ਬੜੇ ਉਹਨਾਂ ਦੇ ਆਗੂਆਂ ਨੇ ਜਿਹੜਾ 9 ਮਈ ਤੋਂ ਬਾਅਦ ਆ ਕੇ ਕਿਹਾ ਅਸੀਂ ਸਿਆਸਤ ਛੱਡ ਰਹੇ ਹਾਂ, ਹੱਥ ਜੋੜ ਜੋੜ ਕੇ, ਕਿਉਂਕਿ ਉਹਨਾਂ ਨੂੰ ਕਿਹਾ ਜਾ ਰਿਹਾ ਸੀ ਕਿ ਤੁਸੀਂ ਪੀਟੀਆਈ ਨੂੰ ਛੱਡੋ, ਹੋਰ ਪਾਰਟੀ ਦੇ ਵਿੱਚ ਜਾਓ। ਉਹਨਾਂ ਨੂੰ ਪਤਾ ਸੀ ਕਿ ਜੇਕਰ ਅਸੀਂ ਇੱਦਾਂ ਕੀਤਾ ਤੇ ਮਾੜਾ ਮੋਟਾ ਮੂੰਹ ਦਿਖਾਉਣ ਜੋਗੇ ਵੀ ਨਹੀਂ ਰਹਿਣਾ ਲੋਕਾਂ ਦੇ ਵਿੱਚ, ਕਿਉਂਕਿ ਅਸੀਂ ਦੂਸਰੀਆਂ ਪਾਰਟੀਆਂ ਦੇ ਖਿਲਾਫ ਇੰਨੇ ਜ਼ਿਆਦਾ ਬਿਆਨ ਦਿੱਤੇ ਹੋਏ ਨੇ। ਲੋਕਾਂ ਨੇ ਕਿਹਾ ਕਿ ਅਸੀਂ ਸਿਆਸਤ ਹੀ ਛੱਡ ਰਹੇ ਹਾਂ, ਅਸੀਂ ਇਹ ਤੋਂ ਹੀ ਪਰੇ ਹੋ ਰਹੇ ਹਾਂ, ਅਸੀਂ ਨਾ ਇਮਰਾਨ ਖਾਨ ਦੇ ਨਾਲ ਆ, ਨਾ ਅਸੀਂ ਕਿਸੇ ਦੇ ਨਾਲ ਆ। ਬਹੁਤ ਜ਼ਿਆਦਾ ਸਖਤੀ ਹੋਈ, ਜਿਹੜਾ ਸਿੱਧਾ ਸਪਸ਼ਟ ਇਹਦਾ ਮਤਲਬ ਇਹ ਆ। ਸੋ ਪੀਟੀਆਈ ਦਾ ਇਹ ਕਹਿਣਾ ਕਿ ਜੇਕਰ, ਜਾਂ ਈਵਨ ਪੀਟੀਆਈ ਦੇ ਮੁਖਾਲਫ ਵੀ ਕਈ ਜਿਹੜੇ ਇੰਡੀਪੈਂਡੈਂਟ ਲੋਕ ਨੇ, ਉਹ ਇਹ ਕਹਿੰਦੇ ਨੇ ਕਿ ਜੇਕਰ ਬਿਲਕੁਲ ਤੁਸੀਂ 9 ਮਈ ਦੇ ਲੋਕਾਂ ਨੇ ਜਿਨ੍ਹਾਂ ਨੇ ਵੀ ਮਿਲਟਰੀ ਇੰਸਟਾਲੇਸ਼ਨਸ ਦੇ ਉੱਤੇ ਜਾਂ ਆਰਮੀ ਦੇ ਉੱਤੇ ਅਟੈਕ ਕੀਤਾ, ਜੇਕਰ ਤੁਹਾਨੂੰ ਬਿਲਕੁਲ ਹੀ ਆਰਮੀ ਨੂੰ ਜਾਂ ਜਿਹੜਾ ਸਟੇਟ ਨੂੰ ਇੰਨਾ ਹੀ ਉਹਨਾਂ ਤੋਂ ਦੁੱਖ ਆ, ਤਾਂ ਹੁਣ ਤੱਕ ਕਿਉਂ ਨਹੀਂ ਉਹਨਾਂ ਨੂੰ ਸਜ਼ਾ ਦੇ ਸਕੇ, ਹੁਣ ਤੱਕ ਕਿਉਂ ਨਹੀਂ ਸੀਸੀਟੀਵੀ ਫੁਟੇਜਸ ਸਾਹਮਣੇ ਆਈਆਂ? ਕਿਉਂਕਿ ਪੀਟੀਆਈ ਦਾ ਕਹਿਣਾ, ਇੱਕ ਤਾਂ ਉਹ ਇਹ ਕਹਿੰਦੇ ਫਾਲਸ ਫਲੈਗ ਆਪਰੇਸ਼ਨ ਕੀਤਾ ਗਿਆ, ਉਹਨਾਂ ਦਾ ਇਹ ਕਹਿਣਾ ਕਿ ਕਿਸੇ ਨੂੰ ਵੀ ਰੋਕਿਆ ਨਹੀਂ ਗਿਆ ਕਿਤੇ ਵੀ, ਉਹਨਾਂ ਨੂੰ ਉੱਥੇ ਜਾ ਲੈਣ ਦਿੱਤਾ ਗਿਆ, ਉੱਥੇ ਜਾ ਕੇ ਹਮਲਾ ਹੋ ਲੈਣ ਦਿੱਤਾ ਗਿਆ, ਜਦ ਕਿ ਇਹਨਾਂ ਜਗ੍ਹਾਵਾਂ ਦੇ ਉੱਤੇ ਆਮ ਤੌਰ ਤੇ ਭਾਰੀ ਸੁਰੱਖਿਆ ਮੌਜੂਦ ਹੁੰਦੀ ਆ। ਫਿਰ ਕੋਈ ਵੀ ਸੀਸੀਟੀਵੀ ਫੁਟੇਜਸ ਉਹਨਾਂ ਦਾ ਕਹਿਣਾ ਕਿ ਹਜੇ ਤੱਕ ਸਾਹਮਣੇ ਨਹੀਂ, ਜਦ ਕਿ ਆਬਵੀਅਸਲੀ ਦੂਸਰੇ ਪਾਸੇ ਦਾ ਇਹ ਕਹਿਣਾ ਕਿ ਇਹਨਾਂ ਦੇ ਲੀਡਰਾਂ ਦੀਆਂ ਕੁਝ ਕੁ ਐਸੀਆਂ ਤਕਰੀਰਾਂ ਹੈਗੀਆਂ ਜਿੱਥੇ ਉਹ ਕਹਿ ਰਹੇ ਨੇ ਕਿ ਮਿਲਟਰੀ ਦੇ ਵੱਲੋਂ ਇਹ ਕੁਝ ਕੀਤਾ ਗਿਆ ਜਾਂ GHQ ਨੂੰ ਆਪਾਂ ਜਾਣਾ, ਪਰ ਉਹਨਾਂ ਨੇ ਉਹ ਅਟੈਕ ਕੀਤਾ ਜਾਂ ਨਹੀਂ ਕੀਤਾ ਇਹ ਹਜੇ ਤੱਕ ਸਪਸ਼ਟ ਨਹੀਂ ਹੋ ਸਕਿਆ। ਇਹ ਪੂਰਾ ਸਾਲ ਹੋ ਗਿਆ, ਹਜੇ ਤੱਕ ਇਸ ਗੱਲ ਦੇ ਉੱਤੇ ਜਿਹੜੀ ਆ ਤੁਸੀਂ ਕਹਿ ਸਕਦੇ ਕਿ ਪ੍ਰੋਪਰਲੀ ਸਹਿਮਤੀ ਨਹੀਂ ਬਣ ਸਕੀ। ਸੋ 2-3 ਦਿਨ ਪਹਿਲਾਂ ਵੀ ਜਿਹੜਾ ਇਹਨਾਂ ਦੇ ਵੱਲੋਂ ਐਸਟੈਬਲਿਸ਼ਮੈਂਟ ਦੇ ਜਿਹੜੇ ਬੁਲਾਰੇ ਨੇ ISPR ਦੇ, ਉਹਨਾਂ ਨੇ ਆ ਕੇ ਕਿਹਾ ਕਿ ਜਿਹੜਾ ਜੇਕਰ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਸੀ, ਦੰਗਾ ਫਸਾਦ ਕਰਨ ਵਾਲਾ ਜਿਹੜਾ ਟੋਲਾ ਆ, ਜੇਕਰ ਉਹਨਾਂ ਦਾ ਜਿਹੜਾ ਲੀਡਰ ਹੈ, ਜੇਕਰ ਉਹ ਆਪ ਆ ਕੇ ਮੁਆਫੀ ਮੰਗੇ ਤਾਂ ਫਿਰ ਉਹ ਸਿਆਸਤਦਾਨਾਂ ਦੇ ਨਾਲ ਜਿਹੜਾ ਗੁਫ਼ਤਗੂ ਕਰੇ, ਸਿਆਸਤਦਾਨਾਂ ਦੇ ਨਾਲ ਉਹ ਆਪਣੀ ਕੋਈ ਵੀ ਜਿਹੜੀ ਸਹਿਮਤੀ ਬਣਾਵੇ। ਫੌਜ ਦਾ ਤਾਂ ਇਹਦੇ ਵਿੱਚ ਕੁਝ ਵੀ ਲੈਣਾ ਦੇਣਾ ਨਹੀਂ। ਵੈਸੇ ਕੁਝ ਕੁ ਸਮੇਂ ਬਾਅਦ ਐਸਟੈਬਲਿਸ਼ਮੈਂਟ ਦੇ ਵੱਲੋਂ ਜਾਂ ਫੌਜ ਦੇ ਵੱਲੋਂ ਇਸ ਤਰੀਕੇ ਦੀ ਪਾਕਿਸਤਾਨ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਜਾਂਦਾ ਕਿ ਅਸੀਂ ਪਹਿਲਾਂ ਜਿਹੜਾ ਜੋ ਕੁਝ ਵੀ ਸੀਗਾ ਉਹਨੂੰ ਅਸੀਂ ਹੁਣ ਖਤਮ ਕਰਦੇ ਹਾਂ, ਇਹ ਅੱਜ ਤੋਂ ਬਾਅਦ ਫੌਜ ਦਾ ਜਿਹੜਾ ਸਿਆਸਤ ਦੇ ਵਿੱਚ ਕੋਈ ਵੀ ਲੈਣਾ ਦੇਣਾ ਨਹੀਂ। ਤੇ ਪਰ ਉਹ ਲੈਣਾ ਦੇਣਾ ਉਹ ਲਗਾਤਾਰ ਬਣਿਆ ਹੋਇਆ, ਉਹ ਇੱਥੇ ਤੱਕ ਬਣਿਆ ਹੋਇਆ ਕਿ ਜਿਹੜਾ ਉੱਥੇ ਇੱਕ ਬੜੇ ਅਹਿਮ ਕਿਰਦਾਰ ਨੇ ਉਹ ਜਿਹੜਾ ਜਦੋਂ ਆਹ ਸੀਗੀ ਉੱਥੇ ਕੇਅਰ ਟੇਕਰ ਹਕੂਮਤ ਪੰਜਾਬ ਦੇ ਵਿੱਚ, ਉੱਥੇ ਪੰਜਾਬ ਦੇ ਕੇਅਰ ਟੇਕਰ CM ਵੀ ਰਹੇ ਨੇ ਉਹ, ਤੇ ਉਹਨਾਂ ਨੂੰ ਲੈ ਕੇ ਜਿਹੜਾ ਬੀਤੇ ਦਿਨਾਂ ਦੇ ਵਿੱਚ ਉਹਨਾਂ ਨੂੰ ਇੰਟੀਰੀਅਰ ਮਿਨਿਸਟਰ ਬਣਾਇਆ ਗਿਆ ਤੇ PMLN ਦੇ ਇੱਕ ਆਗੂ ਨੇ ਰਾਣਾ ਸਨਾਉੱਲਾ ਸਾਹਿਬ, ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੀ ਪਾਰਟੀ ਦੀ ਸਰਕਾਰ ਹੈ ਤੇ ਜਿਹੜਾ ਇੰਟੀਰੀਅਰ ਮਿਨਿਸਟਰ ਉਹ ਸਾਹਿਬ ਬਣ ਗਏ, ਤੇ ਉਹਨਾਂ ਨੇ ਕਿਹਾ ਕਿ ਜੇਕਰ ਉਹ ਪ੍ਰਧਾਨ ਮੰਤਰੀ ਵੀ ਬਣ ਜਾਂਦੇ ਤਾਂ ਫੇਰ ਵੀ ਅਸੀਂ ਕੀ ਕਰ ਲੈਣਾ ਸੀ। ਉਹ ਮਤਲਬ ਕਿ ਐਸਟੈਬਲਿਸ਼ਮੈਂਟ ਦੇ ਜਿਹੜੇ ਆ ਲੋਕ ਨੇ। ਸੋ ਖੈਰ ਜਿਹੜਾ ਕਿਉਂਕਿ ਹੁਣ ਇਮਰਾਨ ਖਾਨ ਸਾਹਿਬ ਨੂੰ ਤੁਸੀਂ ਕਿਵੇਂ ਉਹਨਾਂ ਨੂੰ ਖਤਮ ਤਾਂ ਕੋਈ ਕਰ ਨਹੀਂ ਸਕਦਾ। ਇਹ ਮੈਂ ਕਈ ਵਾਰ ਰੇਡੀਓ ਸ਼ੋਅ ਤੇ ਆਪਣੇ ਤੇ ਇਹ ਗੱਲ ਕਹੀ ਆ ਕਿ ਸ਼ਾਇਦ ਅਸੀਂ ਜਿਹੜੇ ਜਿਹੜੇ ਸਮੇਂ 'ਚ ਲੋਕ ਵਿਚਰ ਰਹੇ ਹੁੰਦੇ ਉਹਨਾਂ ਨੂੰ ਉਸ ਟਾਈਮ ਤਾਂ ਪਤਾ ਨਹੀਂ, ਜਦੋਂ ਇਤਿਹਾਸ ਇਸ ਸਮੇਂ ਦਾ ਲਿਖਿਆ ਜਾਣਾ ਤਾਂ ਇਮਰਾਨ ਖਾਨ ਇੱਕ ਬਹੁਤ ਵੱਡਾ ਲੀਡਰ ਉਹਦੇ ਵਿੱਚ ਗਿਣਿਆ ਜਾਣਾ। ਠੀਕ ਹੈ, ਉਹਨਾਂ ਨੇ 2-3 ਸਾਲ ਦੀ ਹਕੂਮਤ ਵੀ ਹੰਢਾਈ, ਉਹਦੇ ਵਿੱਚ ਉਹਨਾਂ ਨੇ ਗਲਤੀਆਂ ਵੀ ਬਹੁਤ ਕੀਤੀਆਂ, ਹੁਣ ਵੀ ਉਹਨਾਂ ਦੀਆਂ ਬਹੁਤ ਗਲਤੀਆਂ ਗਿਣਾਈਆਂ ਜਾ ਸਕਦੀਆਂ, ਪਰ ਉਹਨਾਂ ਨੇ ਇੱਕ ਸਿਆਸਤ ਦਾ ਪੂਰਾ ਦਾ ਪੂਰਾ ਜਿਹੜਾ ਟੇਬਲ ਟਰਨ ਕਰ ਦਿੱਤੇ ਆ। ਅੱਜ ਐਸਟੈਬਲਿਸ਼ਮੈਂਟ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜੇਕਰ ਉਹਨਾਂ ਦੇ ਵੱਲੋਂ ਕਈ ਲੋਕਾਂ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਇਹ ਸਟੇਲਮੇਟ ਹੋ ਗਿਆ ਦੁਬਾਰਾ ਫਿਰ, ਪਰ PTI ਦੇ ਆਗੂਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਸਾਡੇ ਤੇ ਬਹੁਤ ਕੁਝ ਕਰ ਲਿਆ, ਸਾਡੇ ਘਰਾਂ ਦੇ ਵਿੱਚ ਤੁਸੀਂ ਵੜ ਗਏ, ਤੁਸੀਂ ਰਾਤ ਨੂੰ ਸਾਡੀ ਜਿਹੜੀ ਚਾਰ ਦੀਵਾਰੀ ਟੱਪ ਕੇ ਸਾਡੇ ਪਰਿਵਾਰਾਂ ਦੇ ਵਿੱਚ ਆ ਗਏ, ਪੁਲਿਸ ਵਾਲੇ ਭੇਜਤੇ, ਸਾਡੀਆਂ ਮਾਵਾਂ ਨੂੰ ਤੁਸੀਂ ਘਰੋਂ ਚੱਕ ਚੱਕ ਕੇ ਜਿਹੜਾ ਜੇਲ੍ਹਾਂ ਦੇ ਵਿੱਚ ਸੁੱਟ ਲਿਆ, ਇਦੂੰ ਜ਼ਿਆਦਾ ਤੁਸੀਂ ਸਾਡੇ ਨਾਲ ਕੁਝ ਨਹੀਂ ਕਰ ਸਕਦੇ, ਤੁਸੀਂ ਕਰ ਲਓ ਜੋ ਕਰਨਾ। ਕਈ ਜਿਹੜੇ ਮਿਲਟਰੀ ਐਕਸਪਰਟਸ ਨੇ ਉਹਨਾਂ ਦਾ ਵੀ ਇਹ ਮੰਨਣਾ ਕਿ ਲੋਕਾਂ ਦਾ ਗੁੱਸਾ ਇੱਥੇ ਤੱਕ ਆਇਆ ਪਿਆ, ਬਹੁਤ ਤੁਸੀਂ ਪਰਖ ਲਿਆ। ਲੋਕਾਂ ਨੂੰ ਇਹ ਸੀ ਕਿ ਚਲੋ 8 ਕਦੇ ਨਾ ਕਦੇ ਤਾਂ ਚੋਣਾਂ ਕਰਵਾਉਣਗੇ, ਜਦੋਂ ਵੀ ਚੋਣਾਂ ਕਰਵਾਉਣਗੇ ਅਸੀਂ ਇਮਰਾਨ ਖਾਨ ਸਾਹਿਬ ਦੇ ਹੱਕ ਦੇ ਵਿੱਚ ਜਾ ਕੇ ਹਾਅ ਦਾ ਨਾਅਰਾ ਮਾਰਾਂਗੇ। 8 ਫੈਬਰੂਅਰੀ ਨੂੰ ਅਗੇਂਸਟ ਆਲ ਦਾ ਔਡਸ, ਇਹ ਵੀ ਇੱਕ ਇਤਿਹਾਸਕ ਚੀਜ਼ ਹੋਈ ਆ ਕਿ ਇਸ ਲੈਵਲ ਦਾ ਕਿਸੇ ਪਾਰਟੀ ਦੇ ਉੱਤੇ ਜ਼ਬਰ ਹੋਵੇ, ਇਸ ਲੈਵਲ ਦੀਆਂ ਉਹਨਾਂ ਦੇ ਉੱਤੇ ਰੋਕਾਂ ਹੋਣ, ਉਹਨਾਂ ਦਾ ਚੋਣ ਨਿਸ਼ਾਨ ਨਾ ਹੋਵੇ, ਉਹਨਾਂ ਦੀ ਕੋਈ ਵੀ ਕੈਂਪੇਨਿੰਗ ਨਾ ਕਰਨ ਦਿੱਤੀ ਗਈ ਹੋਵੇ, ਉਹਨਾਂ ਦੀ ਟੌਪ ਲੀਡਰਸ਼ਿਪ ਦੇ ਸਾਰੇ ਲੋਕ ਜੇਲ੍ਹ ਦੇ ਵਿੱਚ ਹੋਣ, ਜਿਹੜੇ ਚੋਣਾਂ ਲੜ ਵੀ ਰਹੇ ਸੀ ਉਹਨਾਂ ਦੇ ਵਿੱਚੋਂ ਵੀ ਬਹੁਤੇ ਕਈ ਰੂਪੋਸ਼ ਸੀਗੇ। ਉਹ ਪਾਰਟੀ ਜਿਹਦਾ ਸਵੇਰ ਦੇ 7 ਵਜੇ ਤੱਕ ਲੋਕਾਂ ਨੂੰ ਪਤਾ ਨਹੀਂ ਸੀ ਕਿ ਉਹ ਕਿੱਥੇ ਜਾ ਕੇ ਵੋਟ ਕਰਨੀ, ਕੀ ਉਹਦਾ ਚੋਣ ਨਿਸ਼ਾਨ ਆ, ਕੋਈ ਉਹਨਾਂ ਦਾ ਜਿਹੜਾ ਕੈਂਪ ਨਹੀਂ ਲੱਗਣ ਦਿੱਤਾ ਗਿਆ, ਬੂਥ ਨਹੀਂ ਲੱਗਣ ਦਿੱਤਾ ਗਿਆ, ਉਸ ਪਾਰਟੀ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਹਾਸਲ ਕੀਤੀਆਂ। ਇਹ ਦੱਸਦੇ ਆ ਕਿ ਧਾਂਦਲੀ ਨਹੀਂ, ਬਹੁਤ ਵੱਡੇ ਲੈਵਲ ਦਾ ਧਾਂਦਲਾ ਹੋਇਆ, ਜਿਹੜੀ ਬਈ ਇਹ ਫਿਰ ਵੀ ਇੰਨਾ ਕੁਛ ਕਰਕੇ ਵੀ 80-90 ਤੋਂ ਜ਼ਿਆਦਾ ਸੀਟਾਂ PTI ਦੇ ਕੋਲ ਨੇ ਇਸ ਸਮੇਂ ਨੈਸ਼ਨਲ ਅਸੈਂਬਲੀ ਦੇ ਵਿੱਚ। ਤੇ ਜੇਕਰ ਉਹ ਸਾਰਾ ਕੁਝ ਆਫਟਰ that ਵੀ, ਇੰਨਾ ਕੁਝ ਕਰਨ ਤੋਂ ਬਾਅਦ ਵੀ ਜੇਕਰ ਧਾਂਦਲੀ ਨਾ ਹੁੰਦੀ, ਸਟਿਲ ਪੀਟੀਆਈ ਦਾ ਦਾਅਵਾ ਕਿ ਸਾਡੇ ਕੋਲ 180 ਸੀਟਾਂ ਸੀ ਤੇ ਕੇਪੀ ਦੇ ਵਿੱਚ ਤਾਂ ਉਹਨਾਂ ਦੀ ਹਕੂਮਤ ਹੈ। ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਦੇ ਵਿੱਚ ਵੀ ਸਾਡੀ ਹਕੂਮਤ ਸੀ ਤੇ ਜੇਕਰ ਇਹ ਤੁਸੀਂ ਨਾ ਕਰਦੇ ਤਾਂ ਬਾਕੀ ਜੇਕਰ ਉਹਨਾਂ ਦੇ ਕੋਲ ਚੋਣ ਨਿਸ਼ਾਨ ਹੁੰਦਾ ਤੇ ਇਮਰਾਨ ਖਾਨ ਸਾਹਿਬ ਬਾਹਰ ਹੁੰਦੇ ਜਾਂ ਬਾਕੀ ਲੀਡਰ ਹੁੰਦੇ, ਫਿਰ ਤਾਂ ਗੱਲਾਂ ਹੀ ਕਾਹਦੀਆਂ। ਸੋ ਹੁਣ ਇੱਥੇ ਮੋਸਟਲੀ ਇਹ ਕਿਹਾ ਜਾ ਰਿਹਾ ਕਿ ਇੱਥੇ ਸਟੇਲਮੇਟ ਹੋਇਆ ਪਿਆ, ਪਰ ਕਿਤੇ ਨਾ ਕਿਤੇ ਲੱਗ ਰਿਹਾ ਕਿ ਦੂਸਰੇ ਪਾਸੇ ਨੂੰ ਵੀ, ਐਸਟੈਬਲਿਸ਼ਮੈਂਟ ਨੂੰ ਵੀ, ਤਾਕਤਵਰ ਹਲਕਿਆਂ ਨੂੰ ਵੀ ਇਹ ਪਤਾ ਕਿ ਇਮਰਾਨ ਖਾਨ ਸਾਹਿਬ ਦੇ ਨਾਲ ਗੱਲ ਕੀਤੇ ਬਿਨਾਂ ਸਰਨਾ ਤਾਂ ਸਾਡਾ ਵੀ ਹੈ ਨਹੀਂ। ਤੇ ਇਮਰਾਨ ਖਾਨ ਸਾਹਿਬ ਦੀ ਉਹਨਾਂ ਦੀ ਜਿੱਥੇ ਇੱਕ ਕਮੀ ਇਹ ਨਜ਼ਰ ਆਉਂਦੀ ਆ ਕਿ ਉਹ ਬਾਰ-ਬਾਰ ਉਹਨਾਂ ਦੇ ਵੱਲੋਂ ਖੁਦ ਉਹ ਐਸਟੈਬਲਿਸ਼ਮੈਂਟ ਨੂੰ ਇੰਨਾ ਵਜ਼ਨ ਦਿੰਦੇ ਨੇ। ਜੇਕਰ ਉਹ ਇਹ ਤੈਅ ਕਰ ਲੈਣ ਕਿ ਅਸੀਂ ਇਹਨਾਂ ਦੇ ਨਾਲ ਗੱਲ ਹੀ ਨਹੀਂ ਕਰਨੀ, ਅਸੀਂ ਗੱਲ ਹੀ ਸਿਆਸਤਦਾਨਾਂ ਦੇ ਨਾਲ ਕਰਨੀ ਆ, ਪਰ ਉਹਨਾਂ ਦੀ ਵੀ ਗਲਤੀ ਨਹੀਂ, ਸਿਆਸਤਦਾਨਾਂ ਦੇ ਉੱਤੇ ਉਹਨਾਂ ਤੋਂ ਇਤਬਾਰ ਨਹੀਂ ਕਰ ਪਾ ਰਿਹਾ ਉਹ ਵੈਸੇ, ਕਿਉਂਕਿ ਪੀਟੀਆਈ ਦੇ ਉੱਤੇ ਲੋਕਾਂ ਦਾ ਤਾਂ ਇਤਬਾਰ ਜ਼ਿਆਦਾ ਹੈ ਕਿਉਂਕਿ ਉਹਨਾਂ ਦੇ ਨਾਲ ਇਹ ਪਹਿਲੀ ਵਾਰ ਹੋਇਆ। 2018 ਦੇ ਵਿੱਚ ਬਿਲਕੁਲ ਪੀਟੀਆਈ ਦੀ ਹਕੂਮਤ ਵੀ ਐਸਟੈਬਲਿਸ਼ਮੈਂਟ ਦੇ ਥਾਪੜੇ ਨਾਲ ਹੀ ਬਣੀ ਸੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਜਿਹੜਾ ਇਹ ਉਹਨਾਂ ਦੇ ਨਾਲ ਜਿਸ ਲੈਵਲ ਦਾ ਇਹ ਤਸ਼ੱਦਦ ਹੋਇਆ, ਇਹ ਪੀਟੀਆਈ ਦੇ ਨਾਲ ਪਹਿਲੀ ਵਾਰ ਹੋਇਆ। ਹੋਇਆ ਇਦਾਂ ਪਾਕਿਸਤਾਨ ਪੀਪਲਸ ਪਾਰਟੀ ਦੇ ਨਾਲ ਵੀ ਆ, ਆਬਵੀਅਸਲੀ ਪੀਐਮਐਲਐਨ ਦੇ ਨਾਲ ਇਸ ਲੈਵਲ ਤੇ ਨਹੀਂ ਹੋਇਆ ਕਿਉਂਕਿ nawaz sharif ਸਾਹਿਬ ਨੇ ਉਸ ਲੈਵਲ ਤੱਕ ਜਿਹੜੀ ਗਰਮੀ ਨਹੀਂ ਵਧਾਈ, ਉਹ ਡੀਲ ਡੂਲ ਕਰਕੇ ਜਿਹੜਾ ਮੁਲਕ ਤੋਂ ਬਾਹਰ ਜਾਂਦੇ ਰਹੇ ਦੋ ਤਿੰਨ ਵਾਰ, ਜਿੰਨੀ ਵਾਰ ਵੀ ਉਹਨਾਂ ਦੀ ਇਸ ਤਰੀਕੇ ਨਾਲ ਹੋਇਆ। ਇੱਕ ਵਾਰ ਤਾਂ ਪਰਵੇਜ਼ ਮੁਸ਼ੱਰਫ ਸਾਹਿਬ ਨੇ ਜਿਹੜਾ ਮਾਰਸ਼ਲ ਲਾਅ ਹੀ ਲਾ ਦਿੱਤਾ ਸੀ ਉੱਥੇ। ਪਰ ਜਿਹੜਾ ਪੀਟੀਆਈ ਦੇ ਨਾਲ ਜਿਸ ਲੈਵਲ ਤੇ ਹੋਇਆ, ਇਹ ਹੋਇਆ ਵੀ ਪਹਿਲੀ ਵਾਰ ਹੈ ਤੇ ਇਸ ਕਰਕੇ ਬਹੁਤੇ ਲੋਕਾਂ ਦਾ ਮੰਨਣਾ ਕਿ ਸ਼ਾਇਦ ਜੇ ਜਿੰਨਾ ਚਿਰ ਇਮਰਾਨ ਖਾਨ ਸਾਹਿਬ ਨੇ, ਉਹ ਹੁਣ ਦੁਬਾਰਾ ਕੋਈ ਡੀਲ ਡੂਲ ਕਰਨ ਵਾਲੇ ਪਾਸੇ ਨੂੰ ਨਹੀਂ ਜਾਣਗੇ। ਪਰ ਜੇਕਰ ਉਹਨਾਂ ਨੇ ਕੋਈ ਡੀਲ ਨਹੀਂ ਕਰਨੀ ਤਾਂ ਉਹਨਾਂ ਨੂੰ ਵੀ ਇਹ ਗੱਲ ਸਪਸ਼ਟ ਕਰਨੀ ਚਾਹੀਦੀ ਆ ਕਿ ਅਸੀਂ ਇਹਨਾਂ ਸਿਆਸਤਦਾਨਾਂ ਨਾਲ ਬੈਠ ਕੇ, ਤੇ ਜੇਕਰ ਵੈਸੇ ਇਹ ਪਤਾ ਨਹੀਂ ਕਿਉਂ ਪਾਕਿਸਤਾਨ ਦੇ ਸਿਆਸਤਦਾਨ ਇਸ ਗੱਲ ਨੂੰ ਅੰਡਰਸਟੈਂਡ ਨਹੀਂ ਕਰ ਪਾ ਰਹੇ ਕਿ ਜਿਹੜੀ ਉੱਥੇ ਦੀ ਆਵਾਮ ਹੈ ਉਹ ਚੀਕਾਂ ਮਾਰ-ਮਾਰ ਕੇ ਕਹਿ ਰਹੀ ਆ ਕਿ ਅਸੀਂ ਸਿਆਸਤਦਾਨਾਂ ਦੇ ਹੱਕ ਦੇ ਵਿੱਚ ਖੜੇ ਆ, ਅਸੀਂ ਉਹਨਾਂ ਦੇ ਲਈ ਵੋਟ ਕਰਨਾ ਚਾਹੁੰਦੇ ਆ। ਪਿਛਲੀ ਵਾਰ 2018 ਦੇ ਵਿੱਚ ਜਦੋਂ ਐਸਟੈਬਲਿਸ਼ਮੈਂਟ ਇਮਰਾਨ ਖਾਨ ਸਾਹਿਬ ਦੇ ਨਾਲ ਸੀ ਤੇ nawaz sharif ਸਾਹਿਬ ਦੇ ਬਰਖਲਾਫ ਸੀ, ਉਦੋਂ ਲੋਕਾਂ ਨੇ ਡਟ ਕੇ ਜਿਹੜਾ nawaz sharif ਸਾਹਿਬ ਦੇ ਹੱਕ ਦੇ ਵਿੱਚ ਵੋਟਾਂ ਪਾਈਆਂ। ਓਬਵੀਅਸਲੀ ਉੱਤੇ ਥੱਲੇ ਸੀਟਾਂ ਕਰਕੇ ਸਰਕਾਰ ਇਮਰਾਨ ਖਾਨ ਦੀ ਬਣਾ ਦਿੱਤੀ ਗਈ, ਪਰ ਉਦੋਂ nawaz sharif ਸਾਹਿਬ ਦੇ ਹੱਕ ਦੇ ਵਿੱਚ ਲੋਕਾਂ ਨੇ ਫਤਵਾ ਦਿੱਤਾ। ਇਸ ਵਾਰ ਲੋਕਾਂ ਨੇ, ਕਿਉਂਕਿ ਉਦੋਂ ਐਸਟੈਬਲਿਸ਼ਮੈਂਟ ਇਮਰਾਨ ਖਾਨ ਦੇ ਨਾਲ ਸੀ, ਲੋਕੀ nawaz sharif ਸਾਹਿਬ ਦੇ ਨਾਲ ਖੜੇ ਹੋਏ ਨਜ਼ਰ ਆਏ। ਇਸ ਟਾਈਮ ਲੋਕ ਜਿਹੜੀ ਐਸਟੈਬਲਿਸ਼ਮੈਂਟ ਇਮਰਾਨ ਖਾਨ ਦੇ ਬਰਖਲਾਫ ਸੀ, ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਦਿੱਤਾ। ਸੋ ਲੋਕੀ ਤਾਂ ਇਹ ਚਾਹੁੰਦੇ ਨੇ ਕਿ ਸਾਡੇ ਮੁਲਕ ਦੇ ਵਿੱਚ ਐਕਚੁਅਲੀ ਸਿਆਸਤਦਾਨ ਸਾਨੂੰ ਲੀਡ ਕਰਨ, ਤਾਂ ਕਿ ਓਬਵੀਅਸਲੀ ਉਹਨਾਂ ਦਾ ਜਿਹੜਾ ਉਹਨਾਂ ਦਾ ਇਹਤਸਾਬ ਵੀ ਹੋ ਸਕੇ, ਉਹਨਾਂ ਦੀ ਜਿਹੜੀ ਆ ਜਦੋਂ ਆਫਟਰ ਜਿਹੜਾ ਤੁਸੀਂ ਕੁਝ ਸਮੇਂ 5 ਸਾਲਾਂ ਬਾਅਦ ਜਦੋਂ ਤੁਸੀਂ ਲੋਕਾਂ 'ਚ ਜਾਓਗੇ, ਜਿੱਦਾਂ ਹੁਣ ਆਪਾਂ ਇੰਡੀਆ 'ਚ ਦੇਖਦੇ ਹਾਂ, ਐਟਲੀਸਟ ਕਿਤੇ ਨਾ ਕਿਤੇ ਲੋਕਾਂ ਤੋਂ ਲੋਕੀ ਸਵਾਲ ਤਾਂ ਕਰਦੇ ਨੇ ਨਾ। ਉਹਨਾਂ ਦਾ ਇਹ ਆ ਕਿ ਅਸੀਂ ਲੋਕ ਇਹਨਾਂ ਤੋਂ ਸਵਾਲ ਕਰ ਸਕੀਏ। ਸਵਾਲ ਤਾਂ ਤੁਸੀਂ ਸਿਆਸਤਦਾਨਾਂ ਨੂੰ ਕਰੋਗੇ, ਜਿਹੜਾ ਕੋਈ ਆਪਣੀ ਟ੍ਰੇਨਿੰਗ ਤੋਂ ਬਾਅਦ ਆ ਕੇ ਫੌਜ ਦੇ ਵਿੱਚੋਂ ਕੋਈ ਹੋਊਗਾ ਜਾਂ ਐਸਟੈਬਲਿਸ਼ਮੈਂਟ ਦੇ ਵਿੱਚੋਂ ਹੋਊਗਾ ਜਾਂ ਕੋਈ ਅਫਸਰ ਹੋਊਗਾ ਜਾਂ ਕੋਈ ਬਿਊਰੋਕਰੈਟ ਹੋਊਗਾ, ਉਹਦਾ ਕੀ ਇਹਤਸਾਬ ਹੋ ਸਕਦਾ? ਸੋ ਜਿਹੜਾ ਤੁਸੀਂ ਲੋਕਾਂ ਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਲੈ ਕੇ ਆਉਣਾ ਜਾਂ ਕਨਸਟੀਟਿਊਸ਼ਨ ਦੇ ਮੁਤਾਬਕ ਮੁਲਕ ਚੱਲਣਾ, ਇਹ ਵੈਸੇ ਵੀ ਕੰਮ ਸਿਆਸਤਦਾਨਾਂ ਦਾ ਹੁੰਦਾ। ਸੋ ਬਹੁਤ ਜ਼ਰੂਰਤ ਇਹੀ ਆ ਕਿ ਮਿਲ ਬੈਠ ਕੇ ਜਿਹੜਾ ਸਿਆਸਤਦਾਨਾਂ ਨੂੰ ਇਹਦਾ ਕੋਈ ਹੱਲ ਕੱਢਣਾ ਪੈਣਾ ਤੇ ਓਬਵੀਅਸਲੀ ਜਿਹੜੇ ਤਾਕਤਵਰ ਹਲਕੇ ਆ, ਉਹਨਾਂ ਨੂੰ ਵੀ ਇਹ ਗੱਲ ਸੋਚਣ ਦੀ ਲੋੜ ਹੈ ਕਿ ਤੁਸੀਂ ਮੁਲਕ ਨੂੰ ਕਿੱਧਰ ਨੂੰ ਲੈ ਕੇ ਜਾਣਾ। ਜੇਕਰ ਤੁਸੀਂ ਹਰ ਟਾਈਮ ਇਹੀ ਰੱਖਣਾ ਕਿ ਸਿਕਿਉਰਿਟੀ ਸਟੇਟ ਹੀ ਬਣਾਈ ਰੱਖਣੀ ਕਿ ਫਲਾਨੀ ਜਗ੍ਹਾ ਤੇ ਜਲਸਾ ਹੋਣ ਲੱਗਾ, ਜਾ ਕੇ ਉਹਨੂੰ ਰੋਕ ਦਿਓ, ਪੁਲਿਸ ਵਾਲੇ ਇਸੇ ਕੰਮ ਤੇ ਲੱਗੇ ਰਹਿਣਗੇ, ਤਾਂ ਉਹਨਾਂ ਨੇ ਮੁਲਕ ਤੁਸੀਂ ਕਿੱਦਾਂ ਚਲਾਉਣਾ? ਤੇ ਵੈਸੇ ਵੀ ਇਹਦੇ ਵਿੱਚ ਕੋਈ ਰਾਕਟ ਸਾਇੰਸ ਨਹੀਂ ਕਿ ਜੇਕਰ ਇੱਕ ਜਿਹੜਾ ਉੱਚੇ ਮਨਸਬ ਤੇ ਬੈਠਾ ਜਿਹੜਾ ਸ਼ਖਸ ਆ, ਜੇਕਰ ਉਹ ਆਪ ਸਹੀ ਕੰਮ ਨਹੀਂ ਕਰਦਾ, ਉਹ ਇਹ ਕਾਨੂੰਨ ਤੋਂ ਗਲਤ ਕੰਮ ਹੀ ਹੋ ਗਿਆ ਨਾ। ਜੇਕਰ ਤੁਸੀਂ ਕਹੋਗੇ ਕਿ ਕਿਸੇ ਬੰਦੇ ਨੂੰ ਚੋਣ ਨਹੀਂ ਲੜਨ ਦੇਣੀ, ਉਹਦੇ ਪੇਪਰ ਪਾੜ ਦੇ ਜਾ ਕੇ, ਇਹ ਇਦਾਂ ਵੀ ਹੋਇਆ ਜੀ ਪਰ ਇਹ ਇਦਾਂ ਵੀ ਹੋਇਆ ਕਿ ਜਦੋਂ ਚੋਣਾਂ ਹੋਈਆਂ ਕਿ ਇਮਰਾਨ ਖਾਨ ਸਾਹਿਬ ਦੇ ਲੋਕਾਂ ਨੇ ਦਾਅਵਾ ਕੀਤਾ ਕਿ ਸਾਡੇ ਤਾਂ ਪੇਪਰ ਖੋਹ ਕੇ ਸਾਤੋਂ ਲੈ ਜਾਂਦੇ ਸੀ। ਸੋ ਜੇਕਰ ਤੁਸੀਂ ਇਸ ਤਰੀਕੇ ਨਾਲ ਕਹੋਗੇ ਤਾਂ ਉਹਨਾਂ ਨੂੰ ਪਤਾ ਕਿ ਸਾਡੇ ਤੋਂ ਗਲਤ ਕੰਮ ਕਰਵਾਇਆ ਜਾ ਰਿਹਾ। ਤੇ ਜਦੋਂ ਤੁਸੀਂ ਇੱਕ ਵਾਰ ਹੇਠਲੇ ਅਫਸਰ ਨੂੰ ਕਹੋਗੇ ਕਿ ਉਹ ਮੇਰੇ ਲਈ ਆਹ ਗਲਤ ਕੰਮ ਕਰ, ਤੇ ਬਾਅਦ ਵਿੱਚ ਉਹ ਕੁਝ ਵੀ ਗਲਤ ਕੰਮ ਕਰੇਗਾ, ਫਿਰ ਉਹ ਸਹੀ ਕਿਉਂ ਕਰੂਗਾ? ਫਿਰ ਉਹ ਕਨਸਟੀਟਿਊਸ਼ਨ ਦੇ ਹਿਸਾਬ ਦੇ ਨਾਲ ਕਿਉਂ ਚੱਲੂਗਾ? ਸੋ ਖੈਰ, ਇਹ ਜਿਹੜਾ ਕਾਫੀ ਮਸਲੇ ਨੇ ਉੱਥੇ ਆ ਹੁਣ ਵੀ ਜਿਹੜਾ 9 ਮਈ ਨੂੰ ਲੈ ਕੇ ਕਾਫੀ ਪੀਟੀਆਈ ਦੇ ਵੱਲੋਂ ਰੈਲੀਜ਼ ਕੀਤੀਆਂ ਗਈਆਂ ਤੇ ਉਧਰੋਂ ਜਿਹੜਾ ਲਗਾਤਾਰ ਇੱਕ ਦੂਸਰੇ ਦੇ ਖਿਲਾਫ ਬਿਆਨਬਾਜ਼ੀ ਵੀ ਹੋ ਰਹੀ ਹੈ। ਇਹਨਾਂ ਮਸਲਿਆਂ ਤੇ ਲਗਾਤਾਰ ਤੁਹਾਡੇ ਨਾਲ ਬਣੇ ਰਵਾਂਗੇ। YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, ਜੇਕਰ ਦੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਅੰਤਰਰਾਸ਼ਟਰੀ ਮਸਲਿਆਂ ਦੇ ਉੱਤੇ ਆਪਾਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੇ ਰਹੀਦਾ। ਸੋ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।